ਮੰਤਰੀ Anmol Gagan Maan ਤੇ Shehbaz Sohi ਇੱਕ ਦੂਜੇ ਦੇ ਹੋ ਗਏ ਨੇ। ਜ਼ੀਰਕਪੁਰ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਦੋਵਾਂ ਦੇ ਆਨੰਦ ਕਾਰਜ ਮੁਕੰਮਲ ਹੋ ਗਏ ਨੇ। ਤਸਵੀਰਾਂ ਦਿਖਾ ਦਿੰਦੇ ਹਾਂ ਜੋੜੀ ਦੀਆਂ, ਬੇਹੱਦ ਖੂਬਸੂਰਤ ਤਸਵੀਰਾਂ, ਪਹਿਲੀਆਂ ਤਸਵੀਰਾਂ ਜੋ ਸਾਹਮਣੇ ਆਈਆਂ ਨੇ, ਬੇਹੱਦ ਖੂਬਸੂਰਤ ਦੋਵੇਂ ਲੱਗ ਰਹੇ ਨੇ। ਵਿਆਹ ਵਾਲੇ ਜੋੜੇ ਦੇ ਵਿੱਚ ਦੋਵੇਂ ਬੇਹੱਦ ਖੂਬਸੂਰਤ ਨਜ਼ਰ ਆ ਰਹੇ ਨੇ, ਜਿੱਥੇ ਮੰਤਰੀ Anmol Gagan Maan ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਮੰਤਰੀ Anmol Gagan Maan ਦਾ ਅੱਜ ਜ਼ੀਰਕਪੁਰ ਦੇ ਵਿੱਚ ਵਿਆਹ ਸਮਾਗਮ ਹੈ। ਇਸੇ ਦੌਰਾਨ ਜ਼ੀਰਕਪੁਰ ਦੇ ਇਤਿਹਾਸਕ ਗੁਰਦੁਆਰਾ ਸਾਹਿਬ ਦੇ ਵਿੱਚ ਦੋਹਾਂ ਦੇ ਆਨੰਦ ਕਾਰਜ ਹੋਏ ਨੇ। ਆਨੰਦ ਕਾਰਜ ਦੇ ਬਾਅਦ ਖੂਬਸੂਰਤ ਤਸਵੀਰਾਂ ਸਾਹਮਣੇ ਆਈਆਂ ਨੇ ਜੋੜੀ ਦੀਆਂ। ਇਹ ਪਹਿਲੀਆਂ ਤਸਵੀਰਾਂ ਪਹਿਲੀਆਂ ਤਸਵੀਰਾਂ ਤੁਹਾਨੂੰ ਐਕਸਕਲੂਸਿਵ ਅਸੀਂ ਦਿਖਾ ਰਹੇ ਹਾਂ ਕਿ ਜਿਵੇਂ ਹੀ ਆਨੰਦ ਕਾਰਜ ਹੋਇਆ, ਆਨੰਦ ਕਾਰਜ ਦੇ ਬਾਅਦ ਜੋੜੀ ਨੂੰ ਬਾਹਰ ਲਿਆਂਦਾ ਜਾ ਰਿਹਾ, ਕਿਉਂਕਿ ਇੱਥੋਂ ਹੀ ਇਹਨਾਂ ਨੇ A K M marriage palace ਦੇ ਲਈ ਰਵਾਨਾ ਹੋਣਾ। ਮੈਰਿਜ ਪੈਲੇਸ 'ਚ ਰਵਾਨਾ ਹੋਣ ਤੋਂ ਪਹਿਲਾਂ ਦੀਆਂ ਇਹ ਤਸਵੀਰਾਂ ਹੈ, ਕਿਉਂਕਿ ਇਸ ਤੋਂ ਬਾਅਦ ਵਿਆਹ ਸਮਾਗਮ ਜਿਹੜਾ ਕਰਵਾਇਆ ਜਾਣਾ, ਉਹਦੀ ਪਾਰਟੀ ਰੱਖੀ ਹੋਈ ਹੈ A K M marriage palace ਦੇ ਵਿੱਚ। ਉਸ ਤੋਂ ਪਹਿਲਾਂ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਆਨੰਦ ਕਾਰਜ ਮੁਕੰਮਲ ਹੋਣ ਤੋਂ ਬਾਅਦ ਇੱਥੇ ਵਿਆਹ ਵਾਲੀ ਜੋੜੀ ਖੂਬਸੂਰਤ ਜੋੜੇ ਦੇ ਵਿੱਚ ਨਜ਼ਰ ਆ ਰਹੀ ਹੈ। ਦੱਸਦੇ ਕਿ ਇਤਿਹਾਸਕ ਗੁਰਦੁਆਰਾ ਨਾਭਾ ਸਾਹਿਬ ਦੇ ਵਿੱਚ ਆਨੰਦ ਕਾਰਜ ਹੋਏ ਨੇ। ਦੱਸਦੇ ਕਿ ਪੇਸ਼ੇ ਤੋਂ ਵਕੀਲ ਨੇ Shehbaz Sohi, ਜੀਵਨ ਸਾਥੀ ਮੰਤਰੀ Anmol Gagan Maan ਤੇ ਜਿਹੜੇ ਜੀਵਨ ਸਾਥੀ ਨੇ Shehbaz Sohi ਪੇਸ਼ੇ ਤੋਂ ਵਕੀਲ ਨੇ, ਅੱਜ ਇੱਕ ਦੂਸਰੇ ਦੇ ਹੋ ਗਏ ਨੇ। ਬੀਤੇ ਕੁਝ ਦਿਨਾਂ ਤੋਂ ਹੀ ਵਿਆਹ ਦੀਆਂ ਰਸਮਾਂ ਦੋਹਾਂ ਦੇ ਪਰਿਵਾਰਾਂ ਦੇ ਵਿੱਚ ਚੱਲ ਰਹੀਆਂ ਸੀ। ਮੰਤਰੀ Anmol Gagan Maan ਦੇ ਘਰ ਦੀਆਂ ਤਸਵੀਰਾਂ ਵੀ ਅਸੀਂ ਤੁਹਾਨੂੰ ਦਿਖਾਈਆਂ, ਜਦੋਂ ਮਹਿੰਦੀ ਦੀਆਂ ਰਸਮਾਂ ਨਿਭਾਉਂਦੇ ਹੋਏ ਨਜ਼ਰ ਆਏ Anmol Gagan Maan ਆਪਣੇ ਸਗੇ ਸੰਬੰਧੀਆਂ ਦੇ ਨਾਲ, ਪਰਿਵਾਰਕ ਮੈਂਬਰਾਂ ਦੇ ਨਾਲ ਇੱਥੇ ਨਜ਼ਰ ਆਏ। ਤੇ ਅੱਜ ਫਾਈਨਲ ਵਿਆਹ ਵਾਲਾ ਦਿਨ ਹੈ। ਵਿਆਹ ਵਾਲੇ ਦਿਨ ਲਾੜੀ ਦੇ ਜੋੜੇ ਦੇ ਵਿੱਚ ਮੰਤਰੀ Anmol Gagan Maan ਤੇ ਲਾੜੇ ਦੇ ਜੋੜੇ ਦੇ ਵਿੱਚ Shehbaz Sohi ਬੇਹੱਦ ਖੂਬਸੂਰਤ ਦਿਖਾਈ ਦੇ ਰਹੇ ਨੇ। ਤੇ ਜੋੜੀ ਦੀਆਂ ਪਹਿਲੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਆਨੰਦ ਕਾਰਜ ਤੋਂ ਬਾਅਦ ਗੁਰਦੁਆਰਾ ਸਾਹਿਬ ਤੋਂ ਬਾਹਰ ਆ ਰਹੀ ਹੈ ਜੋੜੀ, ਤੇ ਇਸ ਤੋਂ ਬਾਅਦ ਹੁਣ A K M marriage palace ਹੈ ਜ਼ੀਰਕਪੁਰ ਦੇ ਵਿੱਚ, ਜਿੱਥੇ ਵਿਆਹ ਦਾ ਸਮਾਗਮ ਰੱਖਿਆ ਹੋਇਆ। ਕੁਝ ਖਾਸ ਮਹਿਮਾਨਾਂ ਦੇ ਲਈ ਇੱਥੇ ਦਾਵਤ ਰੱਖੀ ਹੋਈ ਹੈ, ਜਿੱਥੇ ਪਰਿਵਾਰਕ ਮੈਂਬਰ, ਸਗੇ ਸੰਬੰਧੀਆਂ ਤੋਂ ਇਲਾਵਾ ਕਈ ਲੀਡਰਾਂ ਦੇ ਪਹੁੰਚਣ ਦੀ ਉਮੀਦ ਵੀ ਜਤਾਈ ਜਾ ਰਹੀ ਹੈ। ਫਿਲਹਾਲ ਗੁਰੂ ਘਰ ਦੇ ਵਿੱਚ ਪਰਿਵਾਰਕ ਮੈਂਬਰ ਮੌਜੂਦ ਨੇ, ਦੋਹਾਂ ਪਰਿਵਾਰਾਂ ਦੇ ਨੇੜਲੇ ਸਗੇ ਸੰਬੰਧੀ ਮੌਜੂਦ ਨੇ, ਇੱਥੇ ਆਨੰਦ ਕਾਰਜ ਕਰਵਾਉਣ ਦੇ ਲਈ ਆਏ ਹੋਏ ਸਨ। ਤੇ ਇਸੇ ਤੋਂ ਬਾਅਦ ਹੁਣ ਮੈਰਿਜ ਪੈਲੇਸ ਦੇ ਵਿੱਚ ਪਾਰਟੀ ਹੋਣੀ ਹੈ, ਜਿਸ ਦੇ ਲਈ ਪਰਿਵਾਰ ਜਿਹੜਾ ਇੱਥੋਂ ਰਵਾਨਾ ਹੋ ਰਿਹਾ। ਪਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਆਨੰਦ ਕਾਰਜ ਤੋਂ ਬਾਅਦ ਦੀਆਂ ਇਹ ਤਸਵੀਰਾਂ ਨੇ, ਜੋੜੀ ਦੀਆਂ ਪਹਿਲੀਆਂ ਤਸਵੀਰਾਂ ਜਿਹੜੀਆਂ ਸਾਹਮਣੇ ਆਈਆਂ ਨੇ। ਇੱਕ ਵਾਰ ਫਿਰ ਤੋਂ ਦੱਸ ਦਈਏ ਕਿ ਮੰਤਰੀ Anmol Gagan Maan ਅਤੇ Shehbaz Sohi ਅੱਜ ਇੱਕ ਦੂਸਰੇ ਦੇ ਹੋ ਗਏ ਨੇ। ਦੋਵਾਂ ਦੇ ਗੁਰਦੁਆਰਾ ਇਤਿਹਾਸਕ ਗੁਰਦੁਆਰਾ ਨਾਭਾ ਸਾਹਿਬ ਦੇ ਵਿੱਚ ਆਨੰਦ ਕਾਰਜ ਹੋਏ ਨੇ, ਤੇ ਆਨੰਦ ਕਾਰਜ ਦੇ ਬਾਅਦ ਹੁਣ ਵਿਆਹ ਸਮਾਗਮ ਜਿਹੜਾ ਜਿੱਥੇ ਰੱਖਿਆ ਹੋਇਆ ਮੈਰਿਜ ਪੈਲੇਸ ਦੇ ਵਿੱਚ, ਉਹਦੇ ਲਈ ਜੋੜੀ ਇੱਥੋਂ ਰਵਾਨਾ ਹੋ ਰਹੀ ਹੈ।